ਪਿੰਡ ਬੁਰਜ ਢਿਲਵਾਂ, ਜ਼ਿਲ੍ਹਾ ਮਾਨਸਾ ਦੇ ਵਿੱਚ ਮਜ਼ਦੂਰ ਭਰਾ ਵੱਲੋਂ ਠੇਕੇ ਤੇ ਲੈ ਕੇ ਜਾਲ ਲਾਇਆ ਸੀ, ਉਸ ਦੇ ਵਿੱਚ ਸਬਜ਼ੀ ਲਾਈ ਸੀ, ਪਰ ਜੋ ਆਪਣੇ ਝੜੀ ਨੁਮਾ ਮੀਂਹ ਪਿਆ, ਉਸ ਦੇ ਕਾਰਨ ਉਸ ਦਾ ਜਾਲ ਵੀ ਡਿੱਗ ਪਿਆ ਤੇ ਨਾਲੇ ਸਾਰੀ ਸਬਜ਼ੀ ਵੀ ਮਾਰੀ ਗਈ। ਸੁਣੋ ਉਹਨਾਂ ਤੋਂ ਜ਼ੁਬਾਨੀ। ਸੋਨੀ, ਇਹ ਜਿਹੜਾ ਹੁਣ ਜਾਲ ਇੱਥੇ ਡਿੱਗਿਆ ਪਿਆ ਹੈ, ਇਹ ਕੀ ਕਾਰਨ ਹੋਇਆ? ਪਹਿਲਾਂ ਡਿੱਗਿਆ ਸੀ, ਪਹਿਲਾਂ ਤੁਸੀਂ ਬਹੁਤ ਵਧੀਆ ਢੰਗ ਦੇ ਨਾਲ ਇਹਨੂੰ ਲਾਇਆ ਸੀ, ਤੇ ਇਹ ਵਾਹਣ ਤੁਸੀਂ ਆਪਣਾ ਜਾਂ ਅਹ, ਠੇਕੇ ਤੇ ਲੈਤਾ ਹੋਇਆ?
ਬਾਈ ਜੀ, ਇਹ ਠੇਕੇ ਤੇ ਲੈਤਾ ਆਪਣਾ ਵਾਹਣਾ।
ਹਾਂਜੀ।
ਬਿਆਸੀ ਹਜ਼ਾਰ ਰੁਪਇਆ ਇਹਦਾ ਆਪਣਾ ਕਿੱਲੇ ਦਾ ਠੇਕਾ ਜੀ ਇਹਦਾ।
ਠੇਕਾ ਸੀ। ਠੀਕ ਹੈ।
ਤੇ ਆਪਣਾ ਇਹਦੇ ਤੇ ਤੀਹ ਹਜ਼ਾਰ ਦੀ ਤਾਰ ਪਈ ਹੈ ਜੀ।
ਠੀਕ ਹੈ।
ਵੀਹ ਹਜ਼ਾਰ ਦਾ ਆਪਾਂ ਨੂੰ ਬੰਜ ਪੈ ਗਏ।
ਠੀਕ ਹੈ।
ਤੇ ਵੀਹ ਹਜ਼ਾਰ ਰੁਪਇਆ ਆਪਾਂ ਨੂੰ ਉੱਤੇ ਲੇਬਰ ਪੈ ਗਈ ਜੀ ਇਹਦੇ।
ਹੂੰ ਹੂੰ।
ਤੇ ਆਪਣਾ ਬਸ ਜੀ ਜੀ ਅਸ- ਮ- ਅਜੇ ਚੱਲੇ ਸੀ ਕੱਦੂ ਜੀ, ਬਸ ਵੀਹ ਕੁ ਹਜ਼ਾਰ ਰੁਪਏ ਤਕਰੀਬਨ ਸਾਨੂੰ ਆਮਦਨ ਹੋਈ ਸੀ ਇਹਦੇ ਵਿੱਚ।
ਠੀਕ ਹੈ।
ਤੇ ਦੂਜਾ ਸਾਰਾ ਖਰਚਾ ਹੀ ਪੈ ਗਿਆ ਜੀ ਸਾਡੇ ਸਿਰ, ਰੇਹਾਂ ਸਪਰੇਹਾਂ ਦਾ ਵੀ ਬਾਹਰੋਂ ਜਿਹੜੇ ਹੁਣ ਬੰਦੇ ਤੋਂ ਲੈ ਕੇ ਆਏ ਹੈਗੇ ਉਹਨਾਂ ਦਾ ਦੇਣਾ ਹੀ ਹੈ ਜੀ ਆਪਾਂ।
ਹੂੰ। ਸੋਨੇ, ਤੁਸੀਂ ਕੀ ਮੰਗ ਕਰਦੇ ਹੋ ਵੀ ਕੀ ਇਹਦਾ ਫਿਰ ਹੁਣ ਹੋਣਾ ਚਾਹੀਦਾ ਹੈ?
ਬਾਈ ਜੀ, ਅਸੀਂ ਇਹ ਮੰਗ ਕਰਦੇ ਹਾਂ, ਜੇ ਕੋਈ ਭੈਣ ਭਰਾ ਸਾਡੀ ਕੋਈ ਸਹਾਇਤਾ ਕਰਦੇ ਤਾਂ ਜਿਹੜਾ ਕਰਜ਼ਾ ਸਾਡੇ ਸਿਰ ਹੋਇਆ ਹੈਗਾ ਵੀ ਅਸੀਂ ਉਹ ਉਤਾਰ ਦਈਏ। ਅਸੀਂ ਪਹਿਲਾਂ ਆਪ ਵੀ ਪਹਿਲਾਂ ਵੀ ਅਸੀਂ ਮਜ਼ਦੂਰੀ ਕਰਦੇ ਸੀ, ਇਹੀ ਕਰਨ ਕ- ਕਰੇ ਸੀਗਾ ਵੀ ਚੱਲ ਮਜ਼ਦੂਰੀ ਤੋਂ ਉੱਠ ਕੇ ਵੀ ਚੱਲ ਅਸੀਂ ਕੋਈ ਦੋ ਰੁਪਈਏ ਜ਼ਿਆਦੇ ਬਣਾਉਣ ਦੀ ਕੋਸ਼ਿਸ਼ ਕਰੀਏ। ਵੀ ਸਾਡੇ ਹੁਣ ਇਹ ਕਰਜ਼ਾ ਸਾਡੇ ਸਿਰ ਹੋ ਗਿਆ।
ਠੀਕ ਹੈ। ਠੀਕ ਹੈ।
ਹਾਂਜੀ।